ਜੱਟ ਲੋਕਟ ਬਣਾ ਕੇ ਤੇਰੇ ਪਾ ਦੂੰ ਰੋਂਦ ਦਾ।
ਹਾਂ, ਦੇਖ ਲਓ ਜੀ। ਗੁੱਡ ਮਾਰਨਿੰਗ ਜੀ, I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਟਾਈਮ ਹੈ ਜੀ ਮਾਰਨਿੰਗ ਦੇ ਸਾਢੇ ਛੇ ਵਜੇ ਦਾ ਤੇ ਤੁਸੀਂ ਦਮਨ ਨੂੰ ਦੇਖ ਸਕਦੇ ਹੋ, ਰੈਡੀ ਹੋ ਰਿਹਾ ਸਕੂਲ ਜਾਣ ਵਾਸਤੇ। ਤੇ ਦਮਨ ਕਰਕੇ ਮੇਰੀ ਰੋਜ਼ ਪੰਜ ਸਾਢੇ ਪੰਜ ਅੱਖ ਖੁੱਲ ਜਾਂਦੀ, ਚਾਹੇ ਮੈਂ ਸਬਜ਼ੀ ਬਣਾਈ ਹੋਵੇ ਚਾਹੇ ਨਾ ਬਣਾਈ ਹੋਵੇ। ਮੈਨੂੰ ਐ ਹੁੰਦਾ ਹਾਏ ਮੇਰਾ ਦਮਨ ਪੁੱਤ ਲੇਟ ਨਾ ਹੋ ਜੇ, ਹਨਾ। ਤੇ ਦਮਨ ਰੈਡੀ ਹੈ, ਦਮਨ ਦੀ ਰੋਟੀ ਰੂਟੀ ਆਪਾਂ ਨੇ ਬਣਾਤੀ। ਇੱਧਰ ਦਮਨ ਦੇ ਚਾਹ ਪਰੌਂਠੇ, ਜੋ ਕਿ ਦਮਨ ਅੱਜ ਕੱਲ੍ਹ ਖਾ ਕੇ ਜਾਂਦੀ ਹੈ, ਨਹੀਂ ਤਾਂ ਦਮਨ ਨਾ ਕਈ ਵਾਰ ਟਿਊਸ਼ਨ ਚਲੀ ਜਾਂਦੀ, ਤੁਹਾਨੂੰ ਦੱਸਿਆ ਪਿਛਲੇ ਵਲੋਗਾਂ 'ਚ ਵੀ, ਤੇ ਫਿਰ ਇਹਨੂੰ ਭੁੱਖ ਲੱਗਦੀ ਹੈ ਤੇ ਪਹਿਲਾਂ ਖਾ ਕੇ ਨਹੀਂ ਜਾਂਦੀ। ਤੇ ਬਾਹਰ ਦਾ ਮੌਸਮ ਤੁਹਾਨੂੰ ਦਿਖਾਵਾਂ, ਬਸ ਕਿੰਨੇ ਦਿਨ ਹੋ ਗਏ ਨੇ ਐਵੇਂ ਦਾ ਹੀ ਗੁੰਮ ਜਿਹਾ ਹੋਇਆ ਪਿਆ, ਬੱਦਲ ਜਿਹਾ, ਅੱਧ ਅੱਧ ਪਚੱਦੀ ਜੀ ਧੁੱਪ ਚੜ੍ਹ ਜਾਂਦੀ, ਕਦੇ ਨਹੀਂ ਚੜ੍ਹ ਜਾਂਦੀ। ਤੇ ਚਲੋ ਜੀ, ਸਭ ਤੋਂ ਪਹਿਲਾਂ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ।
ਸ਼ੂਜ਼।
ਸ਼ੂ ਤੁਹਾਡੇ ਪਏ ਨੇ ਉਸ ਰੂਮ 'ਚ, ਲੌਬੀ 'ਚ। ਤੇ ਵਲੌਗ ਆਪਾਂ ਨੇ ਕੰਟੀਨਿਊ ਕਰਤਾ, ਤੜਕੇ ਹੀ ਅੱਜ ਵਲੌਗ ਕੰਟੀਨਿਊ ਕਰਤਾ, ਨਹੀਂ ਤੇ ਹੁੰਦਾ ਨਹੀਂ। ਤੇ ਪਿਛਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਸਾਰਿਆਂ ਦਾ ਬਹੁਤ ਬਹੁਤ thank you. ਤੇ ਚਲੋ ਅਸੀਂ ਹੁਣ ਦਮੂ ਦੀ ਕਰ ਲਈਏ ਤਿਆਰੀ, ਮਿਲਦੇ ਹਾਂ ਤੁਹਾਨੂੰ, ਬਣੇ ਰਹੋ ਵਲੌਗ ਦੇ ਵਿੱਚ। ਇੱਧਰ ਮੇਰੇ ਦਮਨ ਪੁੱਤ ਦਾ ਟਿਫਨ ਰੈਡੀ ਹੈ। ਦਮਨ, ਕਾਲੇ ਲਿਫਾਫੇ ਦੇ ਵਿੱਚ ਜਿਹੜੀ ਡੱਬੀ ਪਾਈ ਹੈ ਨਾ, ਇਹ 'ਚ ਦਹੀਂ ਹੈ।
ਠੀਕ ਆ।
ਠੀਕ ਆ।
ਸ਼ੂਜ਼ ਨਹੀਂ ਲੱਭ ਰਹੇ।
ਸ਼ੂ ਤਾਂ ਗੁੰਮ ਹੋ ਗਏ ਹੋਣੇ, ਕਹਿੰਦੇ ਕਿ ਦਮਨ ਸਕੂਲ ਨਾ ਜਾਵੇ।
ਤੇ ਹੋ ਜਾਣ।
ਹੋਰ ਹੋਰ ਉਹ ਕਹਿੰਦੇ ਹੋਣੇ ਕਿ ਦਮਨ ਕਿਤੇ ਸਕੂਲ ਨਾ ਤੁਰ ਜੇ, ਮੈਂ ਗੁੰਮ ਹੀ ਹੋ ਜਾ। ਵੇਖ ਲਓ ਸ਼ੂ ਲੱਭਣ ਡਈ, ਇਹ ਟਾਈਮ ਪਾਸ ਹੋ ਰਿਹਾ ਨਾ। ਸ਼ੂ ਇੱਥੇ ਕਿੱਥੇ ਆਏ ਹਨਾ? ਸ਼ੂ ਮੈਨੂੰ ਲੱਗਦਾ ਆਹ ਦੇ ਲਓ, ਆਹ ਪਏ ਨੇ ਸ਼ੂ। ਹੈਂ, ਵਾਹ ਓ ਵਾਹ, Time pass time pass ਹਨਾ ਦਮਨ?
ਸ਼ੂਜ਼, ਉਹ ਸ਼ੂਜ਼, shoes. ਸ਼ੂਜ਼, ਸ਼ੂਜ਼।
ਸੂ ਸੂ। ਤੇ ਸਵੇਰੇ ਸਵੇਰੇ ਇੰਨੀ ਗਰਮੀ ਲੱਗਣ ਡਈ ਨਾ, ਪਸੀਨੇ ਆ ਰਹੇ, ਬੁਰਾ ਹਾਲ, ਇੰਨਾ ਬੁਰਾ ਹਾਲ ਹੈ ਗਰਮੀ ਦਾ।
ਤੁਸੀਂ ਖਵਾਓ ਮੰਮਾ ਮੈਨੂੰ ਰੋਟੀ।
ਹੈਂ, ਆ ਮੈਂ ਖਵਾ ਮੂੰਹ 'ਚ ਬੁਰਕੀਆਂ ਪਾਵਾਂ?
ਤੁਸੀਂ ਖਵਾਓ। ਹਾਂ।
ਆ ਦੇਖ ਲਓ, ਕਹਿੰਦੀ ਮੈਨੂੰ ਤੁਸੀਂ ਖਵਾਓ ਰੋਟੀ। ਮੇਰੇ ਕੋਲ ਟਾਈਮ ਕਿੱਥੇ ਹਜੇ, ਮੈਂ ਉਹ ਕਰਨੀ, ਪਾਪਾ ਦਾ ਟਿਫਨ ਤਿਆਰ ਕਰਨਾ, ਕਿਉਂਕਿ ਅਵਤਾਰ ਵੀ ਅੱਜ ਕੱਲ੍ਹ ਸਾਢੇ ਅੱਠ ਚਲੇ ਜਾਂਦੇ ਨੇ, ਤੇ ਤਾਂ ਕਰਕੇ। ਤੇ ਬਾਕੀ ਪਿਛਲੇ ਕੰਮ ਜਿਹੜੇ ਨੇ ਮੇਰੇ ਘਰ ਦੇ।
ਨਹਾ ਕੇ ਨੀਂਦ ਆਉਂਦੀ ਆ ਮੰਮਾ ਮੈਨੂੰ, ਬਿਨਾਂ ਨਵਾ ਕੇ ਭੇਜਿਆ।
ਅੱਛਾ ਸੱਚ, ਇੱਥੇ ਦੱਸਿਓ ਇੱਕ ਕਮੈਂਟ ਕਰਕੇ ਇੱਕ ਗੱਲ ਜ਼ਰੂਰ, ਇਹ ਦਮਨ ਨੇ ਮੈਨੂੰ ਪਹਿਲਾਂ ਵੀ ਕਿਹਾ, ਮੈਂ ਪੱਖਾ ਘੱਟ ਕਰ ਲਾਂ। ਤੇ ਦਮਨ ਕਹਿੰਦੀ ਮੈਨੂੰ ਨਹਾ ਕੇ ਬਹੁਤ ਜ਼ਿਆਦਾ ਨੀਂਦ ਆਉਂਦੀ, ਮੈਨੂੰ ਤਾਂ ਸੁਸਤੀ ਪੈ ਜਾਂਦੀ, ਮੈਂ ਤਾਂ ਹੀ ਨਹਾਉਂਦੀ ਨਹੀਂ ਹੈਗੀ। ਹੁਣ ਦੇਖ ਲਓ ਨਹਾ ਕੇ ਕਦੋਂ ਦੀ ਕਹਿ ਰਹੀ ਮੈਨੂੰ ਨੀਂਦ ਆਉਂਦੀ ਪਈ, ਮੈਨੂੰ ਨੀਂਦ ਆਉਂਦੀ ਪਈ ਹੈ।
ਰੋਜ਼ ਹੀ ਆਉਂਦੀ ਹੈ।
ਹੈਂ,
ਹੁਣ ਦੇਖੀ ਮੈਂ ਜਾਂਦੀ ਜਾਂਦੀ ਸੋ ਜੂੰਗੀ ਬੱਸ 'ਚ, ਇੰਨੀ ਨੀਂਦ ਆਉਂਦੀ।
ਚਲ ਬੱਸ ਸੌਂ ਜਾਓ ਤੁਸੀਂ, ਅਜੇ ਅੱਠ ਵਜੇ ਸਕੂਲ ਪਹੁੰਚਣਾ, ਬੱਸ 'ਚ ਤਾਂ ਸੌਂ ਜਿਓ, ਠੀਕ ਹੈ। ਤੇ ਆਪਾਂ ਤਾਂ ਕਹਿੰਦੇ ਨੇ ਨਹਾ ਕੇ ਆਪਾਂ ਫਰੈਸ਼ ਹੋ ਗਏ ਹਨਾ, ਤਾਂ ਮਤਲਬ ਉਹ ਹੋ ਗਿਆ, ਫਰੈਸ਼ਨੈਸ ਜੀ ਆ ਗਈ। ਇਹ ਕਹਿੰਦੀ ਨਹਾ ਕੇ ਮੈਨੂੰ ਨੀਂਦ ਆ ਗਈ। ਇਹ ਸਾਡਾ ਉਲਟਾ ਹੀ ਬੰਦਾ। ਬਾਕੀ ਕੋਈ ਗੱਲ ਨਹੀਂ, ਤੁਸੀਂ ਕਮੈਂਟ ਕਰਕੇ ਦੱਸਿਓ।
ਮੈਂ ਜੋ ਸੋਚਦੀ ਆ ਨਾ ਘਰੇ ਕਿ ਚੱਲ ਨਹਾਉਂਦੀ ਹਾਂ ਫਿਰ ਪੜ੍ਹਦੀ ਆ, ਫਿਰ ਜਦ ਨਹਾਉਂਦੀ ਆ ਉਦੋਂ ਸੋ ਹੀ ਜਾਂਦੀ ਆ ਮੈਂ।
ਹਾਂ ਹੂੰ
ਉਦੋਂ ਅੱਖਾਂ ਐਵੇਂ ਜਿਵੇਂ ਅੱਖਾਂ ਡਰਾਈ ਨਹੀਂ ਹੋ ਜਾਂਦੀਆਂ ਨਹਾ ਕੇ, ਉਵੇਂ ਹੋ ਜਾਂਦੀ, ਫਿਰ ਮੈਂ ਸੋ ਜਾਂਦੀ ਆ।
ਹਾਂ ਹਾਂ ਨਹਾ ਕੇ ਤਾਂ ਸਗੋਂ ਸੁਸਤੀ ਲੱਥਦੀ ਹੈ, ਨਹਾ ਕੇ ਤਾਂ ਸੁਸਤੀ ਲੱਥਦੀ, ਤੈਨੂੰ ਸੁਸਤੀ ਚੜ੍ਹਦੀ ਹੈ।
ਮੇਰੀ ਸੁਸਤੀ ਚੜ੍ਹਦੀ ਹੈ।
ਹੈਂ, ਵਾਹ ਉਹ ਤੇਰੇ ਦਮਨ।
ਮੇਰੀ ਸੁਸਤੀ ਚੜ੍ਹਦੀ ਹੈ।
ਹਾਂ, ਇਹ ਤਾਂ ਗੱਲ ਤੇਰੀ ਇਹ ਚੱਲਦਾ
ਮੈਂ ਦੁਨੀਆ ਦੇ ਓਪੋਜ਼ਿਟ ਚੱਲਦਾ ਤੇ ਪੈਰਲਲ ਚੱਲਦਾ ਹੈ ਤੇ ਤੇ।
ਇਤਨੀ ਸਵੇਰੇ ਸਵੇਰੇ ਗਾਣੇ।
ਤੇ ਅਵਤਾਰ ਗਏ ਹੋਏ ਨੇ ਸੈਰ ਕਰਨ ਵਾਸਤੇ ਤੇ ਦਮਨ ਦੀ ਵੈਨ ਸੱਤ ਵਜੇ ਆ ਜਾਣੀ ਹੈ ਤੇ ਦਮਨ ਨੂੰ ਕਰ ਦਈਏ ਰੈਡੀ ਫਟਾਫਟ। ਜਲਦੀ ਕਰੋ, ਰੋਟੀ ਵੀ ਖਾਣੀ, ਕੰਘੀ ਵੀ ਕਰਨੀ ਹਜੇ।
ਨਾ, ਬਹੁਤ ਟਾਈਮ ਹੋ ਗਿਆ। ਮੇਰਾ ਹੇਅਰ ਸਟਾਈਲ ਕਰੋਗੇ ਤੁਸੀਂ?
ਹੇਅਰ ਸਟਾਈਲ ਮੈਂ ਨਹੀਂ ਕਰਨਾ ਪੁੱਤ, ਮੈਨੂੰ ਬਹੁਤ ਕੰਮ ਨੇ, ਮੈਂ ਵਾਸ਼ਿੰਗ ਮਸ਼ੀਨ ਲਾਣੀ, ਕੱਪੜੇ ਧੋਣ ਵਾਲੇ ਨੇ।
ਨਹੀਂ, ਮੈਂ ਵਾਸ਼ ਕਰੂੰਗਾ। ਨਹੀਂ ਨਹੀਂ। ਮੋ ਕੀ ਕਰਨਾ?
ਤੇ ਇੱਧਰਲੇ ਨਾ ਕੱਲ੍ਹ ਦੇ ਪਰਦੇ ਲਾਏ ਸੀ, ਉਹ ਸਾਫ਼ ਸਫੂ ਉੱਪਰੋਂ ਸਾਫ਼ ਕਰਨ ਵਾਲਾ ਸੀ, ਉਹ ਸਾਫ਼ ਕੀਤਾ ਤੇ ਇੱਧਰ ਪਰਦੇ ਲਾਣੇ ਨੇ ਤੇ ਕੱਲ੍ਹ ਦਾ ਪੈਪ ਐਂ ਪਿਆ, ਲਾਏ ਨਹੀਂ ਹੈਗੇ। ਇੱਕ ਕੰਮ ਹੋਰ ਰਹਿੰਦਾ, ਉਹ ਵੀ ਕਰਨਾ ਦਮੂ, ਛਤਰੀ ਵਾਲਾ। ਮੀਂਹ ਸਾਰਾ ਲੰਘ ਗਿਆ, ਰੋਜ਼ ਕਹਿੰਦੇ ਸੀ ਛਤਰੀ ਠੀਕ ਕਰਾਣੀ ਪਰ ਹੋਈ ਨਹੀਂ ਹੈਗੀ। ਤੇ ਚਲੋ ਜੀ, ਬਣੇ ਰਹੋ ਵਲੌਗ 'ਚ। ਫੜੋ ਰੋਟੀ, ਫੜੋ ਆਪਣੀ, ਹੱਥ ਧੋ ਲਓ ਪਹਿਲਾਂ। ਲਓ ਜੀ, ਦਮਨ ਸਾਡਾ ਪਿੱਛੇ ਆਪਣਾ ਬ੍ਰੇਕਫਾਸਟ ਕਰਦਾ ਪਿਆ ਤੇ ਆਪਾਂ ਵੀ ਚਾਹ ਘੁੱਟ ਪੀ ਲਈ। ਚਾਹ ਪੀ ਕੇ ਆਪਾਂ ਫਿਰ ਆਪਣੇ ਕੰਮ ਕਰਨ ਲੱਗਣਾ। ਜਿੰਨਾ ਚਿਰ ਚਾਹ ਨਹੀਂ ਨਾ ਪੀਂਦੇ, ਫਿਰ ਆ ਸਰੀਰ ਸੁਸਤੀ ਸੁਸਤੀ ਜਿਹਾ ਰਹਿੰਦਾ ਹਨਾ।
ਫਿਰ ਟੋਪ ਲੈ ਲਓ।
ਹਾਂ, ਤੇ ਅੱਜ ਕੱਲ੍ਹ ਸੁੱਖ ਨਾਲ ਕੰਮ ਜ਼ਿਆਦਾ ਹੈ ਤੇ ਇਹਦੇ ਕਰਕੇ ਥੋੜ੍ਹਾ ਜਿਹਾ ਐਕਟਿਵ ਰਹਿਣਾ ਪੈਂਦਾ। ਕੌਫੀ ਵੀ ਬਣਾ ਕੇ ਪੀਆ ਕਰਾਂਗੇ, ਕਹਿੰਦੇ ਕੌਫੀ ਨਾਲ ਵੀ ਬੰਦਾ ਐਕਟਿਵ ਰਹਿੰਦਾ, ਕੌਫੀ ਬਣਾ ਕੇ ਪੀਆ ਕਰਾਂਗੇ। ਉਹ ਦਰਵਾਜ਼ਾ ਬਹੁਤ ਆਵਾਜ਼ ਕਰਦਾ ਜਦੋਂ ਉੱਧਰ ਦਾ ਦਰਵਾਜ਼ਾ ਖੁੱਲ੍ਹਦਾ, ਇਹਨੂੰ ਮੈਂ ਤੇਲ ਲਾਉਂਦੀ ਹਾਂ। ਤੇ ਦਮੂ ਕਰ ਲਏ ਬ੍ਰੇਕਫਾਸਟ, ਦਮਨ ਨੂੰ ਛੱਡ ਆਈਏ ਪਹਿਲਾਂ। ਆਪਣੇ ਘਰ ਦੇ ਕੰਮ ਕਾਰ ਸਾਰੇ ਖਤਮ ਕਰ ਲਏ ਸੀ। ਇੱਧਰ ਆਪਾਂ ਦੁੱਧ ਗਰਮ ਕਰਕੇ ਰੱਖਿਆ, ਠੰਡਾ ਹੋਏਗਾ ਫਰਿੱਜ 'ਚ ਰੱਖਾਂਗੇ। ਇੱਧਰ ਆਪਣਾ ਕਿਚਨ ਵੀ ਸਾਫ਼ ਆ ਤੇ ਇੱਧਰ ਆਪਣਾ ਬੈੱਡਰੂਮ ਵੀ ਸਾਫ਼ ਹੈ। ਤੇ ਇੱਧਰ ਆਪਾਂ ਕਰ ਰਹੇ ਹਾਂ ਵੀਡੀਓ ਸ਼ੂਟ ਦੀ ਤਿਆਰੀ ਹੋਣ ਲੱਗੀ। ਕੁਝ ਸੂਟ ਨੇ ਜਿਹੜੇ ਕੱਲ੍ਹ ਆਪਾਂ ਆਪਣੀਆਂ ਭੈਣਾਂ ਨੂੰ ਦਿਖਾਏ ਸੀ ਕਾਟਨ ਦੇ, ਤੇ ਕਾਫੀ ਮੇਰੀਆਂ ਭੈਣਾਂ ਦਾ ਰਿਸਪੌਂਸ ਬਹੁਤ ਵਧੀਆ ਆਇਆ ਤੇ ਹੁਣ ਨੈਕਸਟ ਵੀਡੀਓ ਲਈ ਤਿਆਰੀ ਕਰ ਰਹੇ ਹਾਂ। ਤੇ ਇੱਧਰ ਆਪਣੇ ਕੋਲ ਸੂਟ ਆਏ ਨੇ ਜੀ, ਅੱਜ ਵੀਡੀਓ ਦੇ ਵਿੱਚ ਤੁਹਾਨੂੰ ਮਿਲਣਗੇ ਟੀਸਟਾ ਦੇ ਬਹੁਤ ਪਿਆਰੇ ਸੂਟ ਤੇ ਦਿਖਾਵਾਂਗੇ। ਪਹਿਲਾਂ ਕਰ ਲਈਏ ਥੋੜ੍ਹਾ ਬਹੁਤਾ ਖਲਾਰਾ ਜਿਹਾ ਪਿਆ, ਸਾਂਭ ਲਈਏ। ਤੇ ਇੱਧਰ ਆਪਾਂ ਵੀ ਹੋ ਰਹੇ ਰੈਡੀ ਤੇ ਗਰਮੀ ਬਹੁਤ ਜ਼ਿਆਦਾ ਤੇ ਉੱਧਰੋਂ ਮੈਂ ਜਾਣਾ ਬਾਜ਼ਾਰ, ਅਮਨ ਨੇ ਵੀ ਆਉਣਾ ਕਿਉਂਕਿ ਤੀਆਂ ਆ ਰਹੀਆਂ ਨੇ ਤੇ ਆਪਾਂ ਨੇ ਕੁਛ ਕੁ ਆਪਣੇ ਸੂਟ ਸਿਲੈਕਟ ਕਰਨੇ ਨੇ ਤੇ ਉਹਦੇ ਵਾਸਤੇ ਜਾਣਾ ਬਾਜ਼ਾਰ। ਤੇ ਅੱਜ ਗਰਮੀ ਇੰਨੀ ਹੈ ਨਾ, ਬੁਰਾ ਹਾਲ ਹੋਇਆ ਪਿਆ ਗਰਮੀ ਨਾਲ ਤੇ ਬਿਲਕੁਲ ਵੀ ਤਿਆਰ ਹੋਣ ਨੂੰ ਦਿਲ ਨਹੀਂ ਕਰਦਾ ਹੈਗਾ। ਤੇ ਵੀਡੀਓ ਸ਼ੂਟ ਕਰਨੀ ਹੈ ਤੇ ਉਹਦੇ ਲਈ ਲੱਗਿਆ ਰੈਡੀ ਹੋਣ। ਤੇ ਕੱਲ੍ਹ ਦਾ ਨਾ ਮੇਰੇ ਮੂੰਹ ਦੇ ਉੱਤੇ ਆ ਉਰੇ ਪਤਾ ਨਹੀਂ ਗਰਮੀ ਨਾਲ ਹੋ ਗਿਆ ਕੀ ਹੋ ਗਿਆ, ਪੂਰਾ ਜ਼ਖਮ ਜਿਹਾ ਬਣਿਆ ਪਿਆ, ਫੁੰਸੀ ਜਿਹੀ ਹੋਈ ਪਈ ਹੈ। ਤੇ ਚਲੋ ਜੀ, ਦਮਨ ਸਾਡੀ ਨੇ ਆਉਣਾ ਤਿੰਨ ਵਜੇ ਤੇ ਓਨਾ ਚਿਰ ਆਪਾਂ ਕਰ ਲਈਏ ਤਿਆਰੀ ਆਪਣੀ। ਤੇ ਦਮਨ ਆ ਕੇ ਫਿਰ ਟਿਊਸ਼ਨ ਜਾਣਾ ਹੁੰਦਾ ਵਿਚਾਰੀ ਨੇ ਤੇ ਉਹਦੇ ਕੋਲ ਟਾਈਮ ਨਹੀਂ ਹੁੰਦਾ ਤੇ ਮੈਂ ਵੀਡੀਓ ਖੁਦ ਹੀ ਸ਼ੂਟ ਕਰਾਂਗੀ। ਤੇ ਬਣੇ ਰਹੋ ਵਲੌਗ 'ਚ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਬਾਕੀ ਸੂਟਾਂ ਬਾਰੇ, ਵੀਡੀਓ ਬਾਰੇ ਵੀ, ਜਿਹੜੀ ਸੂਟਾਂ ਦੀ ਵੀਡੀਓ ਆ ਰਹੀ ਹੈ ਇਸੇ ਚੈਨਲ ਤੇ ਆ ਰਹੀ ਹੈ, ਉਹਦੇ ਬਾਰੇ ਵੀ ਜ਼ਰੂਰ ਦੱਸਿਓ ਕਿ ਕਿਵੇਂ ਲੱਗ ਰਹੀ ਹੈ। ਤੇ ਕੱਲ੍ਹ ਜਿਹੜੀ ਮੈਂ ਵੀਡੀਓ ਪਾਈ ਸੀ ਆਪਣੇ ਸੂਟਾਂ ਵਾਲੀ, ਕਾਟਨ ਦੇ ਸੂਟਾਂ ਵਾਲੀ ਜਿਹੜੇ ਇਸੇ ਚੈਨਲ ਤੇ ਪਾਈ ਸੀ, ਤੇ ਉਹ 'ਚ ਕੁਛ ਗਲਤੀ ਜਿਹੀ ਹੋ ਗਈ ਸੀ, ਆਪਣੇ ਰੇਟ ਨਹੀਂ ਸੀ ਸ਼ੋਅ ਹੁੰਦੇ ਪਏ ਉੱਪਰ, ਜਿਹੜਾ ਆਪਣੇ ਸੂਟ ਦਾ ਪ੍ਰਾਈਸ ਸੀ ਉਹ ਨਹੀਂ ਸੀ ਸ਼ੋਅ ਹੋ ਰਿਹਾ। ਤੇ ਕਾਫੀ ਮੇਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਤੇ YouTube ਤੇ ਕਮੈਂਟ ਆ ਰਹੇ ਸੀ। ਤੇ ਪਲੀਜ਼ ਉਹਦੇ ਉੱਤੇ ਮੈਂ ਨੰਬਰ ਦਿੱਤਾ ਹੋਇਆ ਹੈ ਆਪਣਾ WhatsApp number, ਤੁਸੀਂ ਮੈਨੂੰ WhatsApp ਕਰਕੇ ਤੇ ਪੁੱਛ ਸਕਦੇ ਹੋ ਕਿ ਰੇਟ ਪ੍ਰਾਈਸ ਕਿੰਨਾ ਹੈ, ਤੇ ਤੁਸੀਂ ਜਦੋਂ ਬੁੱਕ ਕਰਨਾ ਹੋਏ ਤਾਂ ਤੁਸੀਂ ਮੈਨੂੰ WhatsApp message ਕਰ ਸਕਦੇ ਹੋ ਕਿ ਇਹ ਸਾਡਾ ਸੂਟ ਹੋਲਡ ਕਰ ਦਿਓ। ਤੇ ਇਸ ਕਰਕੇ ਕਾਫੀ ਭੈਣਾਂ ਦੇ ਕਮੈਂਟ ਆਏ ਕਿ ਰੇਟ ਨਹੀਂ ਸ਼ੋਅ ਹੋ ਰਿਹਾ, ਰੇਟ ਨਹੀਂ ਸ਼ੋਅ ਹੋ ਰਿਹਾ। ਤੇ ਫਿਰ ਮੈਂ ਕੁਛ ਕੁ ਨੂੰ ਤਾਂ ਵਿੱਚ ਰਿਪਲਾਈ ਕੀਤਾ, ਕੁਛ ਨੂੰ WhatsApp ਤੇ ਕੀਤਾ। ਤੇ ਚਲੋ ਜੀ, ਪਹਿਲਾਂ ਘੁੱਟ ਪਾਣੀ ਦਾ ਪੀ ਲਈਏ ਤੇ ਫਿਰ ਕੰਘੀ ਕੁੰਘੀ ਕਰਦੇ ਹਾਂ। ਤੁਸੀਂ ਬਣੇ ਰਹੋ ਵਲੌਗ 'ਚ।
ਲਓ ਜੀ, ਇਹ ਆਪਣਾ ਸੈਕਿੰਡ ਕੋਰੀਅਰ ਚੱਲਾ। ਫਸਟ ਚਲਾ ਗਿਆ ਸੀ ਚਾਰ ਛੇ ਸੂਟਾਂ ਦਾ ਤੇ ਸੈਕਿੰਡ ਹੈਗਾ ਜੀ। ਇਹ ਬਸ ਆਪਾਂ ਤਿਆਰੀ ਕਰ ਰਹੇ ਹਾਂ, ਕੋਰੀਅਰ ਕਰਵਾ ਕੇ ਆਉਣੇ ਨੇ। ਤੇ ਬਹੁਤ ਸਾਥ ਦਿੱਤਾ ਮੇਰੀਆਂ ਭੈਣਾਂ ਨੇ, ਸਾਰਿਆਂ ਦਾ ਬਹੁਤ ਬਹੁਤ thank you. ਤੇ ਅੱਜ ਆਪਾਂ ਕੋਰੀਅਰ ਕਰਵਾ ਕੇ ਆਉਂਦੇ ਹਾਂ। ਲਓ ਜੀ, ਇੱਧਰ ਆਪਾਂ ਨੇ ਚਾਹ ਬਣਾ ਲਈ। ਇੱਧਰ ਸਾਡਾ ਦਮੂ ਆ ਗਿਆ। ਦਮੂ ਮੈਗੀ ਖਾ ਕੇ ਬੈਠਾ, ਚਾਹ 'ਚ ਮਟਰ ਡਬੋ ਡਬੋ ਖਾ ਰਿਹਾ। ਹਾਏ ਹਾਏ ਦਮਨ, ਆ ਕੀ ਪਾਗਲਪੁਣਾ ਹੈ, ਡਬੋ ਕੇ ਥੋੜੀ ਖਾਂਦੇ ਹੁੰਦੇ ਨੇ।
ਹੂੰ।
ਤੇ ਚਾਹ ਦੇਖੋ ਇਹ ਕੱਚ ਪਾਈ ਐਡੇ ਐਡੇ ਵੱਡੇ ਡੋਲੂ 'ਚ। ਹਾਏ, ਮੇਰੇ ਤੇ ਚਾਹ ਠੰਡੀ ਹੋ ਜਾਣੀ ਹੈ। ਹਾਂ, ਚਲੋ ਜੀ, ਚਾਹ ਚੁ ਪੀ ਕੇ ਤੇ ਆਪਾਂ ਨੇ ਸੂਟਾਂ ਦੀ ਵੀਡੀਓ ਸ਼ੂਟ ਕਰਨੀ ਸੀ, ਉਹ ਕੀਤੀ ਆਪਾਂ ਨੇ। ਤੇ ਹੁਣ ਆਪਾਂ ਨੇ ਤੁਹਾਨੂੰ ਪਤਾ ਸੂਟਾਂ ਦੀ ਤਹਿ ਲਾ ਕੇ ਰੱਖਣੀ, ਕਿਉਂਕਿ ਫਿਰ ਜੇ ਤਹਿ ਨਾ ਲਾਈਏ ਨਾ ਵੱਟ ਵੱਟ ਬਹੁਤ ਪੈ ਜਾਂਦੇ। ਤੇ ਇੱਕ ਦੋ ਭੈਣ ਮੇਰੀ ਦਾ ਕਮੈਂਟ ਆਇਆ ਸੀ, ਉਹ ਕਹਿੰਦੇ ਸੀ ਸੂਟ ਤੁਸੀਂ ਵਲੌਗ ਦੇ ਵਿੱਚ ਵੀ ਦਿਖਾ ਦਿਆ ਕਰੋ। ਤੇ ਵਲੌਗ ਵਿੱਚ ਤਾਂ ਦਿਖਾਉਂਦੇ ਹੀ ਆ, ਬਾਕੀ ਇਹਦੀ ਇਹਦੀ ਵੀਡੀਓ ਵੀ ਆ ਰਹੀ ਜੀ। ਇੱਕ ਵੀਡੀਓ ਵਲੌਗ ਆ ਰਿਹਾ ਤੇ ਇੱਕ ਜਿਹੜੀ ਆਪਣੀ ਸੂਟਾਂ ਦੀ ਵੀਡੀਓ ਆ ਰਹੀ ਹੈ। ਜਿਹੜੀ ਮੇਰੀ ਭੈਣ ਨੂੰ ਕਿਸੇ ਨੂੰ ਚਾਹੀਦੀ ਹੋਏਗੀ, ਤੁਸੀਂ ਉਹ ਵੀਡੀਓ ਦੇਖ ਕੇ ਉੱਪਰ WhatsApp number show ਹੋ ਰਿਹਾ, ਉੱਥੇ ਮੈਸੇਜ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਤੇ ਅੱਜ ਵਾਲੇ ਸੂਟ ਜਿਹੜੇ ਸੀ ਬਹੁਤ ਹੀ ਘੈਂਟ ਆ, ਬਹੁਤ ਹੀ। ਅੱਜ ਆਪਾਂ ਨੇ ਦਿਖਾਏ ਸੀ ਜੀ ਵੀਡੀਓ ਦੇ ਵਿੱਚ ਟੀਸਟਾ ਬ੍ਰਾਂਡ ਦੇ ਸੂਟ, ਤੇ ਕੱਲ ਨੂੰ ਵੀਡੀਓ ਜਾ ਕੇ ਦੇਖਿਓ ਤੇ ਜਰੂਰ ਦੱਸਿਓ ਤੁਹਾਨੂੰ ਕਿਵੇਂ ਲੱਗੀ। ਲੋ ਆਪਾਂ ਲਾ ਲਈਏ ਜੀ ਤੈਅ। ਮੈਨੂੰ ਐਂ ਲੱਗਣ ਡਿਆ ਮੈਂ ਸੂਟਾਂ ਦੀ ਵੀਡੀਓ ਬਣਾ ਰਹੀ ਹਾਂ। ਮੋਡਾਲ ਸਿਲਕ ਦੀ ਡਿਜ਼ਾਈਨ ਬੜਾ ਸੋਹਣਾ ਇਹਦਾ ਹਨਾ। ਮੇਰੀ ਸਲਾਹ ਮੈਂ ਹੀ ਸਵਾਲਾਂ ਦਮਨ,
ਚਲ ਸਵਾ ਲਓ।
ਹੈਨਾ। ਜਦੋਂ ਮੈਂ ਕਹਿੰਦੀ ਹਾਂ ਨਾ ਦਮਨ ਨੂੰ ਮੈਂ ਸੂਟ ਸਵਾਲਾਂ, ਦਮਨ ਕਹਿੰਦੀ ਮੈਨੂੰ ਸਵਾ ਦਿਓ, ਮੈਨੂੰ ਸਵਾ ਦਿਓ।
ਹੋਰ ਕੀ।
ਅੱਗੇ ਸਰਬਜੀਤ ਦੀ ਮਾਸੀ ਕਹਿ ਰਹੀ ਸੀ, ਸਰਬਜੀਤ ਮਾਸੀ ਕਹਿੰਦੀ ਜੇ ਦਮਨ ਨੂੰ ਪਸੰਦ ਸੀ ਵਾਈਟ ਸੂਟ ਉਹ ਸਵਾ ਦੇਣਾ ਸੀ।
ਹਾਂ। ਹੋਰ ਕੀ।
ਹੋਰ ਕੀ। ਚਲੋ ਤੈਅ ਆਪਾਂ ਪਹਿਲਾਂ ਐਵੇਂ ਦੀ ਲਾ ਦਿੰਦੇ ਆ, ਫਿਰ ਬਾਅਦ ਚ ਲਾਉਂਦੇ ਆ। ਤੇ ਹਜੇ ਸਬਜ਼ੀ ਦਾ ਕੁਛ ਨਹੀਂ ਸੋਚਿਆ ਕੀ ਬਣਾਉਣਾ ਕੀ ਨਹੀਂ, ਦੇਖਦੇ ਆ। ਤੇ ਕੱਲ ਪਰਸੋਂ ਪਰਸੋਂ ਪਤਾ ਨਹੀਂ ਪਰਸੋਂ ਨੌ ਸੁਖਨਜੀਤ ਦੀ ਦਾ ਫੋਨ ਆਇਆ। ਸੁਖਨਜੀਤ ਦੀ ਬੜਾ ਗੁੱਸਾ ਕਰਨ ਡਈ ਸੀ ਅਮਨ ਤੇ। ਮੈਂ ਅਮਨ ਨੂੰ ਫੋਨ ਵੀ ਕੀਤਾ ਸੀ ਤੇ ਮੈਂ ਹੁਣ ਵੀਡੀਓ 'ਚ ਵੀ ਕਹਿ ਦਿੰਦੀ ਆ, ਸੁਖਨਜੀਤ ਦੀਦੀ ਤੁਸੀਂ ਫੋਨ ਕਰਕੇ ਅਮਨ ਨੂੰ ਚੰਗੀਆਂ ਗਾਲਾਂ ਗੂਲਾਂ ਕੱਢਿਓ ਤਾਂ ਤੁਹਾਡਾ ਫੋਨ ਚੱਕੇਗੀ। ਅਮਨ ਫੋਨ ਨਹੀਂ ਚੱਕਦੀ ਭਾਈ ਕਿਸੇ ਦਾ, ਤੇ ਸਾਰੇ ਜਾਣੇ ਫਿਰ ਮੈਨੂੰ ਲਾਮਾ ਦਿੰਦੇ ਨੇ। ਤੇ ਅਮਨ ਦੀ ਕੰਪਲੇਂਟ ਆਈ ਏ, ਤੇ ਅਮਨ ਦੀ ਕੰਪਲੇਂਟ ਆਈ ਏ। ਤੇ ਇੱਧਰ ਆਪਣਾ ਫੋਨ ਆ ਗਿਆ। ਪਲੀਜ਼ ਜਿਹੜੇ ਨਾ WhatsApp ਤੇ ਮੈਸੇਜ ਕਰਿਆ ਕਰੋ, ਜਿੱਥੇ ਆਪਾਂ ਸੂਟਾਂ ਦੀ ਵੀਡੀਓ ਪਾਉਂਦੇ ਆ ਉੱਪਰ ਮੈਂ WhatsApp number ਦਿੱਤਾ ਹੋਇਆ, WhatsApp message ਕਰਿਆ ਕਰੋ। ਇਹ ਸੂਟ ਅਵੇਲੇਬਲ ਹੈ ਜੀ, ਇਹ ਤਾਂ ਆਪਣਾ ਸੋਲਡ ਆਊਟ ਹੋ ਗਿਆ, ਕੀ ਕੀਤਾ ਜਾਏ?
ਕਹਿ ਦੋ ਸੋਲਡ ਆਊਟ, ਹੋਰ ਕੀ।
ਹੋਰ ਡਿਜ਼ਾਈਨ ਪਸੰਦ ਕਰ ਲਓ। ਚਲੋ ਮੈਸੇਜ ਆਇਆ ਜੀ, ਆਪਾਂ ਮੈਸੇਜ ਦਾ ਰਿਪਲਾਈ ਕਰ ਲਈਏ ਪਹਿਲਾਂ। ਆਪਾਂ ਜਿਹੜੇ ਮੇਰੀ ਭੈਣ ਦਾ ਮੈਸੇਜ ਆਉਂਦਾ ਨਾਲ ਦੀ ਨਾਲ ਰਿਪਲਾਈ ਕਰਦੇ ਆ ਹਨਾ, ਅਗਲਾ ਵੀ ਟਾਈਮ ਕੱਢ ਕੇ ਕਰਦਾ ਤੇ ਆਪਾਂ ਨੂੰ ਫਿਰ ਕਰ ਰਿਹਾ ਮੈਸੇਜ, ਤੇ ਆਪਾਂ ਜੇ ਨਾ ਰਿਪਲਾਈ ਕਰੀਏ ਟਾਈਮ ਨਾਲ ਤਾਂ ਫਿਰ ਚੰਗਾ ਜਿਹਾ ਨਹੀਂ ਲੱਗਦਾ, ਬੁਰਾ ਲੱਗਦਾ ਬੰਦਾ।
ਸੂਟ ਸੇਲ ਹੋ ਗਏ ਜਿਹੜੇ ਪਏ ਨੇ।
ਤੂੰ ਸਵਾਣੇ ਨੇ?
ਹਾਂ, ਪਸੰਦ ਆ ਰਹੇ ਨੇ।
ਇਹਦੀ ਤਾਂ ਆਪਾਂ ਜਿਹੜਾ ਟੀਸਟਾ ਬ੍ਰਾਂਡ ਦੀ, ਇਹਦੀ ਤਾਂ ਆਪਾਂ ਵੀਡੀਓ ਸ਼ੂਟ ਕਰਕੇ ਹਟੇ ਆ ਤੇ ਆਹ ਆਪਣੇ ਸਾਰੇ ਸੇਲ ਹੋ ਗਏ ਨੇ। ਤੇ ਹਾਂ, ਆਹ ਸਾਰੇ ਸੇਲ ਹੋਏ ਹੋਏ ਨੇ ਆਪਣੇ ਤੇ ਇਹਨਾਂ ਚੋਂ ਵੀ ਚਾਰ ਸੂਟ ਸੇਲ ਹੋਏ ਨੇ, ਉਹਨਾਂ ਚੋਂ ਥੋੜੇ ਹੀ ਬਚੇ ਨੇ ਆਪਣੇ।
ਸਾਰੇ ਸੇਲ ਹੋ ਗਏ।
ਇਹ ਤੇਰੇ ਸਵਾਉਣ ਵਾਲੇ ਨਹੀਂ ਹੈਗੇ ਦਮਨ,
ਹੈਗੇ ਨੇ, ਤੁਸੀਂ ਸਵਾ ਕੇ ਤਾਂ ਦਿਓ।
ਇਹ ਪੁੱਤ ਵੱਡਿਆਂ ਦੇ ਸਵਾਉਣ ਵਾਲੇ ਦੁਪੱਟਿਆਂ ਨਾਲ ਸੂਟ ਨੇ, ਏਡੇ ਮਹਿੰਗੇ ਸੂਟ ਨੇ ਇਹ।
ਅੱਛਾ, ਤੇ ਮੈਂ ਮਹਿੰਗਾ ਨਹੀਂ ਪਾ ਸਕਦੀ?
ਪਾ ਸਕਦੀ ਹਾਂ, ਮੈਂ ਕਦੋਂ ਕਿਹਾ ਨਹੀਂ ਮਹਿੰਗਾ ਪਾ ਸਕਦੀ, ਪਰ ਤੁਹਾਨੂੰ ਚਾਹੀਦਾ ਸਿੰਪਲ ਜਿਹਾ, ਐਵੇਂ ਦੇ ਸੂਟ ਚਾਹੀਦੇ ਸਿੰਪਲ ਜਿਹੇ।
ਫੇਰ ਫੇਰ ਆਹੀ ਸਵਾ ਦੋ ਫਿਰ।
ਇਹ ਵੀ ਬਹੁਤ ਲਾਈਟ ਵੇਟ ਆ ਕੱਪੜਾ।
ਆਹੀ ਸਵਾ ਦੋ।
ਕਿਹੜਾ ਰੰਗ ਸਵਾਉਣਾ ਦੱਸ, ਫਿਰ ਆਪਾਂ ਆਪਣੇ ਹੀ ਪੂਰੇ ਕਰਾਂਗੇ ਸੂਟ, ਆਪਾਂ ਆਪਣੇ ਭੈਣ ਭਰਾਵਾਂ ਨੂੰ ਤਾਂ ਕੀ ਦੇਣੇ ਨੇ, ਹੈਂ?
ਆਹ ਆਹੀ ਸਵਾ ਦੋ। ਹੂੰ, ਆਹ ਵਾਲਾ ਵੀ ਸੋਹਣਾ ਰੰਗ।
ਹੂੰ, ਕਲਰ ਬੜੇ ਸੋਹਣੇ ਨੇ ਨਾ।
ਚਿਪਸ ਲਿਆਵਾਂ?
ਹੈਂ, ਲੈ ਆ। ਹੁਣ ਤੂੰ ਪੁੱਤ ਰੋਟੀ ਖਾਧੀ, ਹੁਣ ਚਾਹ ਪੀਤੀ, ਮਟਰ ਪਏ ਨੇ।
ਟਿਊਸ਼ਨ ਤੋਂ, ਸਕੂਲ ਤੋਂ ਆ ਕੇ ਤਿੰਨ ਪੰਜ ਵੱਜ ਗਏ, ਤਿੰਨ ਵਜੇ ਖਾਧਾ ਸੀ।
ਚਲ ਮੈਂ ਰੋਟੀ ਬਣਾਉਣੀ ਆ।
ਨਹੀਂ, ਰੋਟੀ ਨਹੀਂ ਖਾਣੀ ਨਾ।
ਹੂੰ,
ਪਾਪਾ ਨੂੰ ਕਹਿ ਕੇ ਕੁਛ ਆਰਡਰ ਹੀ ਕਰਵਾ ਦੋ।
ਆਹੋ ਕਰਵਾ ਦੋ ਆਰਡਰ, ਤੇਰੇ ਵਾਸਤੇ ਕਿਤੇ ਹੋਰ ਨਾ ਆਰਡਰ ਕਰਾ ਦੋ।
ਪਾਸਤਾ।
ਪਾਸਤਾ ਲੈ ਆਉਂਦੇ ਆ, ਪਾਸਤਾ ਬਣਾ ਲਾਂਗੇ।
ਘਰੇ ਵੀ ਨਹੀਂ ਹੈਗਾ ਪਾਸਤਾ ਯਾਰ।
ਇਹੋ ਜਿਹੀਆਂ ਚੀਜ਼ਾਂ ਨਾ ਖਾਓ ਮੈਦੇ ਵਾਲੀਆਂ ਪੁੱਤ, ਢਿੱਡ ਖਰਾਬ ਕਰਨ ਵਾਲਾ ਕੰਮ ਨੇ।
ਹੁਣ ਕਿੱਥੋਂ ਲੈ ਕੇ ਆਵਾਂਗੇ?
ਇਹ ਚੀਜ਼ਾਂ 'ਚ ਕੀ ਰੱਖਿਆ, ਜੋ ਕੁਛ ਰੋਟੀ 'ਚ ਰੋਟੀ 'ਚ ਹੀ ਏ।
ਮਰ ਹੀ ਜਾਣਾ ਇੱਕ ਦਿਨ।
ਇਹ ਚੀਜ਼ਾਂ ਨਾਲ ਢਿੱਡ ਭਰਦਾ ਕਿਤੇ। ਲੈ ਆਹ ਸੂਟਾਂ ਤੈਅ ਲੱਗ ਗਈਆਂ ਆਪਣੀਆਂ ਤੇ ਆਪਾਂ ਹੁਣ ਕਰੀਏ ਰੋਟੀ ਪਾਣੀ ਦੀ ਤਿਆਰੀ। ਚਲੋ ਇਹ ਆਪਣੀ ਡਾਇਰੀ ਹਿਸਾਬ ਕਿਤਾਬ ਵਾਲੀ ਬਾਅਦ ਚ ਚੱਲ ਬਣਾਈਏ ਰੋਟੀ। ਲਾਈਟ ਗਈ,
ਫਿਲਟਰ ਚੱਲਿਆ।
ਫਿਲਟਰ ਪਤਾ ਨਹੀਂ ਕਾਹਤੋਂ ਉਹ ਕਰਦਾ। ਲੈ ਦਮਨ ਤੇਲ ਲਾਈਏ ਦਰਵਾਜ਼ੇ ਨੂੰ, ਬੜੀ ਆਵਾਜ਼ ਕਰਦਾ। ਆਹ ਦਰਵਾਜ਼ਾ ਇੰਨੀ ਆਵਾਜ਼ ਕਰਦਾ, ਘੂੰ ਘੂੰ ਕਰਦਾ। ਤੇਲ ਹੀ ਨੀ ਲੱਗਿਆ ਵਿਚਾਰ ਨੂੰ, ਸੁੱਕਿਆ ਪਿਆ। ਉਹ ਤੇਰੀ, ਉਹ ਕੀ ਹੋ ਗਿਆ, ਇੰਨਾ ਤੇਲ ਡੁੱਲ ਗਿਆ।
ਕਾਟਨ ਨਾਲ ਲਾ ਦੋ। ਓਹੋ, ਕਾਟਨ ਨਾਲ ਲਾ ਦੋ ਨਾ।
ਬਸ ਹੁਣ ਤਾਂ ਡੁੱਲ ਗਿਆ, ਹੁਣ ਕੋਟਨ ਐਵੇਂ ਚਮਚੇ ਨਾਲ ਵਧੀਆ ਪੈ ਜਾਂਦਾ ਵਿੱਚ। ਆਹ ਸੂਟ ਨਾ ਪਿਛਲੀਆਂ ਤੋਂ ਪਿਛਲੀਆਂ ਗਰਮੀਆਂ ਦਾ ਸਵਾ ਕੇ ਰੱਖਿਆ ਪਿਆ, ਇਹਦੀ ਹਾਲਤ ਦੇਖੋ, ਇੱਕ ਤਾਂ ਇਹ ਲੰਬਾ ਹੋ ਗਿਆ, ਮੈਂ ਪੂਰਾ ਉੱਤੇ ਕਢਾਈ ਕਢੂਈ ਕਰਵਾਈ ਸੀ ਇਹਦੇ ਤੇ, ਲੰਬਾ ਹੀ ਬੜਾ ਹੋ ਗਿਆ ਅੱਜ ਇਹਨੂੰ।
ਇਹ ਸੀਤਾ ਗਲਤ ਹੈ ਇਹ।
ਹਾਂ ਗਲਤ ਸੀਤਾ ਹੋਇਆ, ਕਿਸੇ ਅਣਜਾਣ ਨੇ ਸੀਤਾ ਹੋਇਆ ਇਹ ਬਾਹਲਾ ਚਿਰ। ਆਹ ਤੇਲ ਡੁੱਲਿਆ ਤਾਂ ਮੂੰਹ ਤਿਲਕ ਨਾ ਜਾਏ। ਤੇ ਅੱਜ ਮੈਂ ਕੱਢ ਕੇ ਪਾਇਆ ਹੈ, ਇਹ ਜਾਰਜਟ ਦਾ ਹੈ ਨਹੀਂ ਹੈਗਾ, ਮੋਟਾ ਹੈ। ਤੇ ਉਹ ਤੇਲ ਡੁੱਲ ਕੱਪੜਿਆਂ ਤੇ ਤੇਲ ਹੀ ਤੇਲ ਡੁੱਲੀ ਜਾ ਰਿਹਾ। ਅੱਜ ਕੀ ਹੋ ਰਿਹਾ, ਕੱਪੜੇ ਪਿੱਛੇ ਰੱਖ ਕੇ ਤੇ ਕੱਪੜਿਆਂ 'ਤੇ ਡੁੱਲ ਗਿਆ। ਹੁਣ ਨਹੀਂ ਨਾ ਆਉਂਦੀ ਆਵਾਜ਼?
ਆਊਗੀ।
ਨਾ ਨਾ ਹਰੇ ਵੀ ਨਹੀਂ ਆ ਰਹੀ। ਆਈ ਆ।
ਹੂੰ, ਹੋ ਗਈ ਸੈੱਟ।